ਨਿਰਪ ਰਾਜਾ ਜੋਗੀ ਬਣ ਗਿਆ। ਕਿਉਂ ਬਣਿਆ? ਕੋਈ ਪ੍ਰਮਾਤਮਾ ਦੇ ਨਾਮ ਦੀ ਸੱਟ ਖਾ ਗਿਆ? ਕਹਿੰਦਾ ਨਹੀਂ। ਕੋਈ ਸਤਸੰਗ ਦੇ ਵਿੱਚ ਕਿਸੇ ਮਹਾਪੁਰਸ਼ ਦਾ ਬੋਲ ਚੋਟ ਕਰ ਗਿਆ? ਨਹੀਂ। ਕਿਆ ਮੈਨੂੰ ਮੇਰੀ ਅਕਲ ਨੇ ਕੋਈ ਤੀਰ ਮਾਰਿਆ? ਨਹੀਂ। ਕਹਿੰਦਾ ਘਰੋਂ ਚੋਟ ਖਾ ਗਿਆ, ਘਰ ਵਾਲੀ ਤੋਂ ਚੋਟ ਖਾ ਗਿਆ। ਜਿਨ ਕੋ ਚਿਤ ਮੈਂ ਨਿਤ ਮੈਂ ਚਿਤਵਉ ਤਿਨ ਕੀ ਤਨ ਮੋਹ ਤਨ ਮਾਹਿ ਰਤੀਨਾ। ਜਿਸ ਨੂੰ ਮੈਂ ਆਪਣੇ ਚਿੱਤ ਦੇ ਵਿੱਚ ਹਮੇਸ਼ਾ ਰੱਖਿਆ, ਮੇਰੇ ਚਿੱਤ ਨੇ ਜਿਸ ਨੂੰ ਹਮੇਸ਼ਾ ਯਾਦ ਕੀਤਾ, ਬੜੀ ਵੀ ਪਰਬਲ ਮੇਰੀ ਯਾਦ ਦਾ ਹਿੱਸਾ ਬਣੀ ਹੋਈ ਰਾਣੀ ਪਿੰਗਲਾ। ਕਹਿੰਦਾ ਮੈਂ ਖੁਦ ਹੈਰਾਨ, ਮੇਰੀ ਯਾਦਾਂ 'ਚ ਹੋਈ, ਮੇਰੀ ਸੋਚਣੀ 'ਚ ਹੋਈ, ਮੇਰੇ ਵਿਚਾਰਾਂ 'ਚ ਹੋਈ, ਪਰ ਜਦ ਮੈਂ ਦੇਖ ਲਿਆ ਕਿ ਜਿਨ ਕੋ ਚਿਤ ਮੈਂ ਚਿਤ ਮੈਂ ਚਿਤਵਉ ਤਿਨ ਕੀ ਤਿਨ ਮੋਹ ਤਨ ਮਾਹਿ ਰਤੀਨਾ, ਉਹ ਆਨ ਉਪਮਾਨ ਕੇ ਸੰਗ ਰਤੀ ਫੁਨ ਤਾ ਮਨ ਮੈਂ ਗਨ ਕਾ ਗ੍ਰਹਿ ਕੀਨਾ। ਮੇਰੇ ਚਿੱਤ ਦੇ 'ਚ ਉਹ ਸੀ, ਉਸ ਦੇ ਚਿੱਤ ਦੇ 'ਚ ਮੈਂ ਨਹੀਂ ਸੀ। ਮੇਰੇ ਵਿਚਾਰਾਂ ਦੇ 'ਚ ਉਹੀ ਸੀ, ਉਹਦੇ ਵਿਚਾਰਾਂ 'ਚ ਕੋਈ ਹੋਰ ਸੀ। ਮੇਰੀ ਉਹ ਸੋਚਣੀ ਦਾ ਹਿੱਸਾ ਸੀ, ਉਹਦੀ ਸੋਚਣੀ ਦਾ ਸੰਬੰਧ ਕਿਸੇ ਹੋਰ ਨਾਲ ਸੀ। ਕਹਿੰਦੇ ਜੈਸੇ ਮੈਨੂੰ ਪਤਾ ਚੱਲਿਆ, ਉਹ ਆਨ ਉਪਮਾਨ ਕੇ ਸੰਗ ਰਤੀ ਪੁਨ ਤਾ ਮਨ ਮੈਂ ਗਨ ਕਾ ਗ੍ਰਹਿ ਕੀਨਾ, ਦ੍ਰਿਗ ਹੈ ਅਬਲਾ ਬ੍ਰਿਧ ਕੰਦਰਬ ਪੇ ਔਰ ਮੋਇ ਧਿਕਾਰ ਜੋ ਮਾਰ ਅਧੀਨਾ। ਕਹਿੰਦਾ ਮੈਂ ਆਪਣੇ ਆਪ ਦੇ ਉੱਤੇ ਲਾਨਤ ਪਾਈ ਕਿ ਹਜ਼ਾਰ ਦਫਾ ਜਿਸ ਦਿਲ ਨੇ ਜਿਸ ਨੂੰ ਯਾਦ ਕੀਤਾ ਉਸਨੇ ਇੱਕ ਦਫਾ ਵੀ ਨਾ ਕੀਤਾ। ਤੋ ਕਹਿੰਦਾ ਹਿਰਦਾ ਮੇਰਾ ਚੋਟ ਖਾ ਗਿਆ, ਇਹ ਜਗਤ ਕੁਛ ਵੀ ਨਹੀਂ, ਕੁਛ ਵੀ ਨਹੀਂ, ਸਭ ਝੂਠ ਹੈ, ਸਭ ਸਵਾਰਥ ਹੈ, ਸਭ ਆਪਣੀ ਆਪਣੀ ਵਾਸਨਾ 'ਚ ਜੀਂਦੇ ਨੇ। ਕਹਿੰਦੇ ਨੇ ਗੋਰਖ ਦਾ ਚੇਲਾ ਬਣ ਗਿਆ। ਉਹ ਆਨ ਉਪਮਾਨ ਕੇ ਸੰਗ ਰਤੀ ਫੁਨ ਤਾ ਮਨ ਮੈਂ ਗਨ ਕਾ ਗਏ ਕੀਨਾ, ਦ੍ਰਿਗ ਹੈ ਅਬਲਾ ਬ੍ਰਿਧ ਕੰਦਰਬ ਪੇ ਔਰ ਮੋਇ ਧਿਕਾਰ ਜੋ ਮਾਰ ਅਧੀਨਾ। ਇਸ ਰੀਤ ਸਮੂਹ ਕੀ ਪ੍ਰੀਤ ਤਜੀ, ਛੋੜ ਦਿੱਤੀ ਮੈਂ। ਨਿਰਪ ਹੋਏ ਜੋਗੀਸ਼ਵਰ ਈਸ਼ਵਰ ਚੀਨਾ। ਹੈਗਾ ਤੇ ਮੈਂ ਰਾਜਾ ਸੀ, ਪਰ ਹੁਣ ਰੱਬ ਦਾ ਚਿੰਤਨ ਕਰਨ ਲੱਗ ਪਿਆ। ਸੁਣਿਆ ਉਹਨੂੰ ਇੱਕ ਦਫਾ ਯਾਦ ਕਰੀਏ ਤੇ ਕਰੋੜ ਦਫਾ ਯਾਦ ਕਰਦਾ ਹੈ। ਹੁਣ ਮੈਂ ਉਹਨੂੰ, ਭਾਈ ਗੁਰਦਾਸ ਜੀ ਕਹਿੰਦੇ ਨਾ, ਤੂੰ ਇੱਕ ਦਫਾ ਗੁਰੂ ਨੂੰ ਯਾਦ ਕਰ, ਕਰੋੜ ਦਫਾ ਕਰੇਗਾ। ਤੂੰ ਇੱਕ ਕਦਮ ਚੱਲੋ, ਕਰੋੜਾਂ ਕਦਮ ਚੱਲੇਗਾ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਰਤਰੀ ਕਹਿੰਦੇ ਨੇ ਕਮਾਲ ਦੀ ਗੱਲ, ਜਿਹਨੂੰ ਇੱਕ ਦਫਾ ਯਾਦ ਕਰੀਏ ਕਰੋੜ ਦਫਾ ਯਾਦ ਕਰਦਾ ਹੈ, ਤੇ ਜਿਸ ਨੂੰ ਮੈਂ ਕਰੋੜ ਦਫਾ ਯਾਦ ਕੀਤਾ ਇੱਕ ਦਫਾ ਵੀ ਨਹੀਂ, ਉਹਦੇ ਚਿੱਤ ਦੇ ਚ ਮੈਂ ਨਹੀਂ। ਮੈਂ ਕੀ ਕਰਾਂ ਇਸ ਤਰ੍ਹਾਂ ਦੀ ਦੁਨੀਆ ਨੂੰ? ਚੋਟ ਖਾ ਗਿਆ। ਗੱਲ ਬਹੁਤ ਮਹਿਸੂਸ ਹੋ ਗਈ, ਜਜ਼ਬਾਤੀ ਸੀ, ਚੋਟ ਖਾ ਗਿਆ। ਦੁਨੀਆ ਤੋਂ ਚੋਟ ਖਾ ਕੇ ਵੀ ਕਈ ਸੰਤ ਬਣੇ ਨੇ, ਮਹਾਪੁਰਸ਼ ਬਣੇ ਨੇ। ਆਪਣੀ ਅਕਲ ਤੋਂ ਚੋਟ ਖਾ ਕੇ ਵੀ ਬਣੇ ਨੇ, ਜੈਸੇ ਮਹਾਤਮਾ ਬੁੱਧ, ਹੋਰ ਕੋਈ ਚੋਟ ਨਹੀਂ ਲੱਗੀ, ਆਪਣੀ ਅਕਲ ਤੋਂ ਚੋਟ ਲੱਗ ਗਈ। ਮੁਰਦਾ ਦੇਖ ਕੇ, ਬੁੱਢਾ ਦੇਖ ਕੇ, ਬਿਮਾਰ ਦੇਖ ਕੇ ਅਕਲ ਚੋਟ ਕਰ ਗਈ, ਜ਼ਿੰਦਗੀ ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ।
ਲੇਕਿਨ ਸੌਖਾ ਤਰੀਕਾ ਹੈ, ਸਤਸੰਗ ਦੇ ਚ ਆ, ਆਪਣਾ ਹਿਰਦਾ ਸਾਹਮਣੇ ਰੱਖ ਤਾਂ ਕਿ ਗੁਰੂ ਦਾ ਸ਼ਬਦ ਚੋਟ ਕਰ ਜਾਏ। ਇਹਨੂੰ ਇਤਨੀ ਗਹਿਰਾਈ ਨਾਲ ਸੁਣ ਕਿ ਗੁਰੂ ਨਾਨਕ ਦਾ ਬੋਲ ਚੋਟ ਕਰ ਜਾਏ। ਗੁਰੂ ਅਰਜਨ ਦੇਵ ਜੀ ਦਾ ਸ਼ਬਦ ਤੀਰ ਦੀ ਤਰ੍ਹਾਂ ਲੱਗੇ ਤੇ ਤੈਨੂੰ ਛਲਨੀ ਕਰ ਜਾਏ। ਉਦਾਸ ਹੋ ਜਾਏਗਾ, ਨਿਰਾਸ਼ ਹੋ ਜਾਏਗਾ। ਅਜੇ ਤੱਕ ਅਗਰ ਕੋਈ ਉਦਾਸ ਤੇ ਨਿਰਾਸ਼ ਨਹੀਂ, ਸਤਸੰਗੀ ਨਹੀਂ ਹੈ, ਗਹਿਰਾ ਸਰੋਤਾ ਨਹੀਂ, ਅਜੇ ਕੋਈ ਦੁਨੀਆ ਤੋਂ ਬਹੁਤ ਵੱਡੀ ਚੋਟ ਵੀ ਨਹੀਂ ਲੱਗੀ, ਔਰ ਇਹ ਅਕਲਮੰਦ ਵੀ ਨਹੀਂ, ਅਕਲ ਦੇ ਤਲ ਤੇ ਜੀਣ ਵਾਲਾ ਵੀ ਨਹੀਂ, ਨਹੀਂ ਤੇ ਉਦਾਸ ਹੋ ਜਾਣਾ ਸੀ, ਨਿਰਾਸ਼ ਹੋ ਜਾਣਾ ਸੀ। ਉਦਾਸ ਤੇ ਨਿਰਾਸ਼ ਮਨੁੱਖ ਹੁੰਦਾ ਇਹਨਾਂ ਤਿੰਨਾਂ ਕਾਰਨਾਂ ਕਰਕੇ, ਸਤਸੰਗ ਕਰਕੇ, ਆਪਣੀ ਅਕਲ ਕਰਕੇ, ਦੁਨੀਆ ਤੋਂ ਚੋਟ ਖਾ ਕੇ। ਪਰ ਉਦਾਸ ਤੇ ਨਿਰਾਸ਼ ਮਨੁੱਖ ਤਲਾਸ਼ ਵੀ ਤਿੰਨ ਤਰ੍ਹਾਂ ਦੀ ਕਰਦਾ ਹੈ, ਅਲੱਗ-ਅਲੱਗ। ਇਹ ਜੋ ਅਲੱਗ-ਅਲੱਗ ਤਲਾਸ਼ ਹੈ, ਗੁਰਬਾਣੀ ਇਸ ਦਾ ਜਿਵੇਂ ਨਿਖੇੜਾ ਕਰਦੀ ਹੈ, ਮੈਂ ਕੱਲ੍ਹ ਤੁਹਾਡੇ ਸਾਹਮਣੇ ਰੱਖਾਂਗਾ, ਕਿਉਂਕਿ ਸਮਾਂ ਹੋ ਗਿਆ। ਮੈਂ ਹੋਰ ਨਾ ਇੱਥੇ ਤੁਹਾਨੂੰ ਲੇਟ ਕਰਾਂ ਤੇ ਖੁਦ ਲੇਟ ਹੋਵਾਂ, ਕਿਉਂਕਿ ਅੱਗੇ ਪਹੁੰਚਣਾ ਹੈ। ਇਸ ਵਕਤ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਕੱਲ੍ਹ ਫਿਰ ਮੈਂ ਤੁਹਾਡੇ ਚਰਨ ਪਰਸਾਂਗਾ। ਪੰਕਤੀ ਤੁਸੀਂ ਆਪਣੇ ਦਿਮਾਗ ਦੇ ਚ ਹੀ ਵਸਾਈ ਰੱਖਣਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਸ ਮਹਾਨ ਰਾਜ ਯੋਗੀ ਦੀਆਂ ਇਹ ਪੰਕਤੀਆਂ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਉਦਾਸ ਹੋ ਜਾ ਮਨ ਦੇ ਤਲ ਤੇ, ਨਿਰਾਸ਼ ਹੋ ਜਾ ਮਨ ਦੇ ਤਲ ਤੇ, ਤਾਂ ਕਿ ਤੇਰਾ ਮਨ ਪਰਮਾਤਮਾ ਦੀ ਤਲਾਸ਼ ਕਰੇ, ਖੋਜ ਕਰੇ, ਤੂੰ ਉਸ ਦੇ ਮਾਰਗ ਤੇ ਚੱਲ ਸਕੇ। ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।